ਇੱਕ ਗੱਲ ਤਾਂ ਸਾਨੂੰ ਸਾਰਿਆਂ ਨੂੰ ਮੰਨ ਕੇ ਚੱਲਣੀ ਚਾਹੀਦੀ ਹੈ ਕਿ ਜਿਹੜੀ ਜਿਹੜਾ ਸਾਡਾ ਪੰਜਾਬ ਹੈ, ਇਹ ਇੱਕ ਵਿਰਾਸਤ ਆ, ਇੱਕ ਸੰਸਕ੍ਰਿਤੀ ਹੈ, ਜਿਹਨੂੰ ਦੂਜੇ ਸ਼ਬਦਾਂ 'ਚ ਕਹਿੰਦੇ ਆ। ਇਹ ਇੱਕ ਆਪਣੇ ਆਪ ਦੇ ਵਿੱਚ ਸੰਸਕਾਰ ਨੇ ਅਤੇ ਇੱਕ ਕੌਮੀਅਤ ਦਾ ਘਰ ਹੈ। ਸੋ ਇਹਦੀ ਆਪਣੀ ਵੱਖਰੀ ਬੋਲੀ ਹੈ। ਇਸ ਨੂੰ ਮਹਿਫੂਜ਼ ਰੱਖਣਾ ਜਿਹੜਾ ਕਿ ਜਿੱਥੇ ਸਾਡੇ ਵਾਸਤੇ ਜ਼ਰੂਰੀ ਹੈ, ਉੱਥੇ ਦੇਸ਼ ਵਾਸਤੇ ਬਹੁਤ ਜ਼ਰੂਰੀ ਹੈ। ਅਤੇ ਮੈਂ ਇਹ ਸਮਝਦਾ ਕਿ ਇਸ ਖੇਤਰ ਦੀ, ਇਸ ਖਿੱਤੇ ਦੀ ਪਾਰਟੀ ਜਿਹੜੀ ਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਹੀ ਇਸ ਖਿੱਤੇ ਦੀ ਮਜ਼ਬੂਤੀ ਹੋ ਸਕਦੀ ਆ। ਇਹਦੇ ਬੜੀਆਂ ਬੜੀਆਂ ਸਮੱਸਿਆਵਾਂ ਆਈਆਂ ਪਿਛਲੇ ਸਮੇਂ ਦੇ ਅੰਦਰ, ਚਾਹੇ ਪਾਣੀਆਂ ਦਾ ਮੁੱਦਾ ਆਇਆ, ਪੰਜਾਬੀ ਬੋਲਦੇ ਇਲਾਕਿਆਂ ਦਾ ਆ ਗਿਆ, ਚੰਡੀਗੜ੍ਹ ਦਾ ਆ ਗਿਆ, ਹੋਰ ਵੀ ਕਿਸਾਨੀ ਦੇ ਨਾਲ ਬਹੁਤ ਵੱਡੇ ਪੱਧਰ 'ਤੇ ਜਿਹੜਾ ਧੱਕਾ ਹੋ ਰਿਹਾ ਅਤੇ ਵਿਤਕਰਾ ਹੋ ਰਿਹਾ। ਇਹਦੀ ਲੜਾਈ ਜਿਹੜੀ ਆ, ਇਹ ਖੇਤਰੀ ਪਾਰਟੀ ਜਿਹੜੀ ਅਕਾਲੀ ਦਲ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਆ, ਉਹੀ ਕਰ ਸਕਦੀ ਆ। ਇਹ ਠੀਕ ਆ ਕਿ ਪਾਰਟੀਆਂ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਪਿਛਲੀਆਂ ਇਲੈਕਸ਼ਨਾਂ ਆਈਆਂ, ਉਸ ਇਲੈਕਸ਼ਨਾਂ ਦੇ ਵਿੱਚ ਕਿ ਨਾ ਜਿਸ ਤਰ੍ਹਾਂ ਦੀ ਚੋਣ ਹੋਈ ਆ, ਪਰ ਉਸ ਦੇ ਪਿੱਛੇ ਵੀ ਬੜੇ ਵੱਡੇ ਕਾਰਨ ਨੇ। ਚਲੋ ਅੱਜ ਆਪਾਂ ਉਸ ਦੀ ਗੱਲ ਨਹੀਂ ਕਰਦੇ, ਪਰ ਆਮ ਆਵਾਮ ਇੱਕ ਗੱਲ ਸੋਚਦਾ ਹੈ ਕਿ ਅਕਾਲੀ ਦਲ ਦੀ ਮਜ਼ਬੂਤੀ ਲਈ ਸਾਨੂੰ ਸਾਰਿਆਂ ਨੂੰ ਖੜ੍ਹਨਾ ਚਾਹੀਦਾ। ਸੋ ਇੱਕ ਆਵਾਜ਼ ਆਈ ਹੈ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜਲੰਧਰ ਵਿੱਚ ਇੱਕ ਮੀਟਿੰਗ ਹੋਈ ਹੈ, ਸਾਡੇ ਸਤਿਕਾਰਯੋਗ ਬਹੁਤ ਸਾਰੇ ਆਗੂ ਸਾਹਿਬਾਨ ਉੱਥੇ ਪਹੁੰਚੇ ਆ ਅਤੇ ਉੱਥੇ ਉਹਨਾਂ ਨੇ ਪ੍ਰਧਾਨ ਨੂੰ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੂੰ ਲਾਹੁਣ ਦਾ ਉੱਥੇ ਫੈਸਲਾ ਕਰ ਲਿਆ। ਅਤੇ ਦੂਜੇ ਪਾਸੇ ਚੰਡੀਗੜ੍ਹ ਮੀਟਿੰਗ ਹੋਈ ਹੈ, ਜਿੱਥੇ ਸਾਰੀ ਸਮੁੱਚੀ ਅਕਾਲੀ ਦਲ ਨੇ ਇਹ ਫੈਸਲਾ ਕੀਤਾ ਕਿ ਅਸੀਂ ਵਿਸ਼ਵਾਸ ਪ੍ਰਗਟ ਕਰਦੇ ਹਾਂ ਆਪਣੇ ਪ੍ਰਧਾਨ ਦੀ ਉਸ ਜਿਹੜੀ ਹੈ ਜਿਹੜੀ ਕਾਰਗੁਜ਼ਾਰੀ ਵਿੱਚ। ਸੋ ਇਹ ਗੱਲਾਂ ਤਾਂ ਦੋਨੇ, ਜੇ ਮੈਂ ਕਹਿ ਲਵਾਂ ਕਿ ਦੋਨਾਂ ਦੀ ਤੁਲਨਾ ਜੇ ਬਰਾਬਰ ਤੋਲਣ ਦੀ ਗੱਲ ਕਰੀਏ ਤੇ ਇੱਕ ਪਾਸੇ ਇੱਕ ਦੋ ਪਰਸੈਂਟ ਆ ਅਤੇ ਦੂਜੇ ਪਾਸੇ ਅਠਾਨਵੇਂ ਪਰਸੈਂਟ ਆ। ਪਰ ਇੱਕ ਉਹਨਾਂ ਨੇ ਆਵਾਜ਼ ਦਿੱਤੀ ਆ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਇੱਕ ਅਸੀਂ ਪਹਿਲੀ ਜੁਲਾਈ ਤੋਂ ਇੱਕ ਹੋਕਾ ਦੇਵਾਂਗੇ। ਕਿਸੇ ਨੇ ਕੋਈ ਰੋਕਿਆ ਨਹੀਂ, ਨਾ ਕੋਈ ਰੋਕ ਸਕਦਾ ਕਿ ਅਕਾਲੀ ਦਲ ਦੀ ਮਜ਼ਬੂਤੀ ਲਈ ਜਿਹੜਾ ਵੀ ਕੰਮ ਕਰੇਗਾ, ਲੋਕ ਉਹਨੂੰ ਸਨਮਾਨ ਵੀ ਦੇਣਗੇ। ਪਰ ਮੈਨੂੰ ਇਹ ਗੱਲ ਲੱਗਦੀ ਹੈ ਕਿ ਉਸ ਜਿਹੜਾ ਜਿਹੜਾ ਇਕੱਠ ਹੋਇਆ ਸੀ, ਬੜੇ ਸਤਿਕਾਰਯੋਗ ਆਗੂ 'ਚ ਬੈਠੇ ਨੇ ਜਿਹੜੇ ਪਹਿਲਾਂ ਵੀ ਅਕਾਲੀ ਦਲ ਸੀਗੇ, ਅਕਾਲੀ ਦਲ ਛੱਡ ਕੇ ਚਲੇ ਗਏ, ਉਹਨਾਂ ਦੀ ਜਿਹੜੀਆਂ ਕਾਮਯਾਬੀ ਨਹੀਂ ਹੋਈ, ਕਿਸੇ ਨੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜ ਲਈ, ਦੂਸਰੀਆਂ ਦਿੱਲੀ ਦੀਆਂ ਪਾਰਟੀਆਂ ਦੀ ਸ਼ਹਿ 'ਤੇ। ਪਰ ਇੱਕ ਗੱਲ ਸਾਨੂੰ ਸਮਝ ਨਹੀਂ ਲੱਗੀ ਕਿ ਜਿਹੜੇ ਸਰਦਾਰ ਸਿਕੰਦਰ ਸਿੰਘ ਮਲੂਕਾ ਮੇਰੇ ਬੜੇ ਸਤਿਕਾਰਯੋਗ ਨੇ, ਉਹਨਾਂ ਵੱਲੋਂ ਪਿਛਲੇ ਦਿਨੀ ਆਪਣੇ ਪਰਿਵਾਰ ਨੂੰ ਬੀਜੇਪੀ 'ਚ ਸਿੱਧੇ ਤੌਰ 'ਤੇ ਸ਼ਾਮਲ ਕੀਤਾ ਗਿਆ ਅਤੇ ਸ਼ਾਮਲ ਹੀ ਨਹੀਂ ਕੀਤਾ ਗਿਆ, ਉਹਨਾਂ ਵੱਲੋਂ ਅਕਾਲੀ ਦਲ ਦੀ ਸਭ ਤੋਂ ਜਿਹੜੀ ਹੌਟ ਸੀਟ ਜਿਹਨੂੰ ਕਹਿ ਦਿੰਦੇ ਆ ਬੀਬਾ ਹਰਸਿਮਰਤ ਕੌਰ ਬਾਦਲ, ਉਹਦੇ ਮੁਕਾਬਲੇ ਆਪਣੀ ਨੂੰਹ ਰਾਣੀ ਨੂੰ ਜਿਹੜੀ ਆ ਉੱਥੇ ਖੜਾਇਆ ਗਿਆ ਅਤੇ ਬਹੁਤ ਕੁਝ ਉੱਥੇ ਕੀਤਾ ਗਿਆ ਅਤੇ ਜਿਹਦੇ ਨਾਲ ਚੁਣੌਤੀ ਦਿੱਤੀ ਗਈ ਸਿੱਧੇ ਤੌਰ 'ਤੇ। ਮਲੂਕਾ ਸਾਹਿਬ ਜਾਂ ਮਲੂਕਾ ਸਾਹਿਬ ਦੇ ਪਰਿਵਾਰ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਅਕਾਲੀ ਸਾਥੀ ਹੋਣ ਦੇ ਨਾਤੇ ਜੋ ਕੁਝ ਉਹਨਾਂ ਨੂੰ ਦਿੱਤਾ ਉਹ ਉਹ ਕਿਸੇ ਵੀ ਗਿਣਤੀ ਮਿਣਤੀ ਤੋਂ ਬਾਹਰ ਹੈ। ਕਿ ਕਦੇ ਸੁਣਿਆ ਨਹੀਂ ਕਿਸੇ ਨੇ ਕਿ ਇੱਕ ਬੀਡੀਓ ਜਿਹੜਾ ਵਾ ਉਹ ਪੀਸੀਐਸ ਬਣ ਜਾਵੇ, ਉਦੋਂ ਆਈਐਸ ਬਣ ਜਾਵੇ। ਸੋ ਮੈਂ ਚਲੋ ਇਹਨਾਂ ਗੱਲਾਂ 'ਚ ਨਹੀਂ ਪੈਂਦਾ। ਤੇ ਉਹ ਹੁਣ ਮਲੂਕਾ ਸਾਹਿਬ ਵੀ ਇਹ ਕਹਿੰਦੇ ਆ ਕਿ ਮੈਂ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਮੈਂ ਇੱਕ ਮੁਹਿੰਮ ਦੇ ਵਿੱਚ ਸ਼ਾਮਲ ਹਾਂ। ਉਹ ਪਿਛਲੇ ਦਿਨਾਂ 'ਚ ਜਿਹੜੀਆਂ ਚੋਣਾਂ ਹੋਈਆਂ, ਉਹਦੇ 'ਚ ਮਲੂਕਾ ਸਾਹਿਬ ਆਪਣੇ ਘਰੇ ਬੈਠੇ ਰਹੇ, ਸ਼ਾਇਦ ਮੈਨੂੰ ਲੱਗਦਾ ਕਿ ਬਾਹਰ ਕੈਨੇਡਾ ਵੀ ਚਲੇ ਗਏ। ਸੋ ਉਹਨਾਂ ਦੇ ਨਾਲ ਜਿੰਨੇ ਵੀ ਸਾਰੇ ਸਾਥੀ ਆ, ਮੈਨੂੰ ਇਸ ਗੱਲ ਦਾ ਸਵਾਲ ਹੈ ਕਿ ਕੀ ਅਸੀਂ ਅਕਾਲੀ ਦਲ ਦੇ ਵਿੱਚ ਬੈਠ ਕੇ ਅਕਾਲੀ ਦਲ ਦੀ ਮਜ਼ਬੂਤੀ ਦਾ ਰਾਹ ਨਹੀਂ ਲੱਭ ਸਕਦੇ? ਸੋ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਕੋਈ ਗੱਲ ਕੀਤੀ ਜਾ ਰਹੀ ਹੈ, ਇਹਦੇ ਪਿੱਛੇ ਕੋਈ ਨਾ ਕੋਈ ਸ਼ਕਤੀ ਕੰਮ ਕਰਦੀ ਹੈ, ਜਿਹੜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਪੱਧਰ ਤੇ ਸਾਹਮਣੇ ਆ ਗਈ ਆ। ਪਰ ਅਸੀਂ ਅਸੀਂ ਚਾਹਾਂਗੇ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਕਿ ਉਹ ਜਿਹੜੇ ਅਕਾਲੀ ਦਲ ਦੀ ਮਜ਼ਬੂਤੀ ਬਾਹਰ ਰਹਿ ਕੇ ਕਰਨਾ ਚਾਹੁੰਦੇ ਆ, ਉਹ ਅਕਾਲੀ ਦਲ ਦੇ ਨਾਲ ਜੁੜ ਕੇ ਅਕਾਲੀ ਦਲ ਦੀ ਮਜ਼ਬੂਤੀ ਕਰਨ, ਕਿਉਂਕਿ ਆਉਣ ਵਾਲੀਆਂ ਜਿਹੜੀਆਂ ਚੋਣਾਂ ਵਾ ਤੇ ਖਾਸ ਤੌਰ ਤੇ ਜਿਹੜੇ ਪੰਜਾਬ ਤੇ ਹੱਲੇ ਹੋ ਰਹੇ ਆ, ਪਾਣੀਆਂ ਦਾ ਹੱਲਾ ਬਹੁਤ ਜ਼ਬਰਦਸਤ ਹੈ। ਕਾਂਗਰਸ ਵੀ ਪਾਣੀ ਦੇ ਖਿਲਾਫ ਸਾਡੇ ਖੋਹਣ ਦੀ ਤਿਆਰੀ 'ਚ ਆ, ਬੀਜੇਪੀ ਖੋਹਣ ਦੀ ਤਿਆਰੀ 'ਚ ਆ, ਆਮ ਆਦਮੀ ਦਿੱਲੀ ਬੈਠੀ ਖੋਹਣ ਦੀ ਤਿਆਰੀ 'ਚ ਆ, ਪੰਜਾਬ 'ਚ ਬੈਠਾ ਮੁੱਖ ਮੰਤਰੀ ਸਾਡੇ ਜਿਹੜੇ ਆ ਅੰਕੜੇ ਤਿਆਰ ਕਰੀ ਬੈਠਾ ਕਿ ਪਾਣੀ ਪੰਜਾਬ ਕੋਲੇ ਵਾਧੂ ਆ, ਕਿ ਸੁਪਰੀਮ ਕੋਰਟ ਦਿੱਤਾ ਜਾਵੇ ਤਾਂ ਕਿ ਜਿਹੜਾ ਐਸ ਵਾਈ ਐਲ ਨਹਿਰ ਕੱਢੀ ਜਾਵੇ। ਸੋ ਇਹ ਹਾਲਾਤ ਇਸ ਤਰ੍ਹਾਂ ਦੇ ਨੇ। ਪਹਿਲਾਂ ਜਦੋਂ ਇਹ ਗੱਲ ਉੱਠੀ ਸੀ ਤੇ ਪੰਜਾਬ ਦੇ ਅੰਦਰ ਬਹੁਤ ਹਾਲਾਤ ਮਾੜੇ ਹੋਏ ਸੀ, ਤੇ ਪੰਜਾਬ ਦੇ ਮਾੜੇ ਹਾਲਾਤਾਂ ਦਾ ਮਤਲਬ ਹੈ ਕਿ ਦੇਸ਼ ਦੇ ਅੰਦਰ ਅਸਥਿਰਤਾ ਪੈਦਾ ਹੁੰਦੀ ਆ। ਸੋ ਮੈਂ ਹੁਣ ਵੀ ਇਹੀ ਬੇਨਤੀ ਕਰਦਾ ਕਿ ਜਿਹੜੇ ਲੋਕ ਜਿਹੜੇ ਆ ਆਪਣੇ ਆਪ ਨੂੰ ਅਕਾਲੀ ਦਲ ਦੀ ਮਜ਼ਬੂਤੀ ਦੀ ਗੱਲ ਕਰਦੇ ਆ, ਅਸੀਂ ਅਸੀਂ ਤਾਂ ਇੱਕ ਬੜੇ ਛੋਟੇ ਜਿਹੇ ਵਰਕਰ ਆ, ਅਸੀਂ ਉਹਨਾਂ ਨੂੰ ਅਪੀਲ ਵੀ ਕਰਦੇ ਆ, ਹੋ ਸਕਿਆ ਜੇ ਉਹਨਾਂ ਨੇ ਸਮਾਂ ਦਿੱਤਾ ਅਸੀਂ ਉਹਨਾਂ ਨੂੰ ਮਿਲਾਂਗੇ ਵੀ, ਇਸ ਗੱਲ ਦੀ ਗੱਲ ਕਰਾਂਗੇ ਕਿ ਇਹ ਮੁਹਿੰਮਾਂ ਜਿਹੜੀਆਂ ਵੱਖੋ ਵੱਖਰੀਆਂ ਨਾ ਚਲਾਓ, ਕਿਉਂਕਿ ਪਹਿਲਾਂ ਵੀ ਮੁਹਿੰਮਾਂ ਬੜੀਆਂ ਚੱਲ ਚੁੱਕੀਆਂ ਨੇ, ਉਹਨਾਂ ਮੁਹਿੰਮਾਂ ਦਾ ਅਸਰ ਕੋਈ ਨਹੀਂ ਹੋਇਆ, ਉਹਨਾਂ ਮੁਹਿੰਮਾਂ ਦਾ ਨਤੀਜਾ ਕੋਈ ਨਹੀਂ ਹੋਇਆ। ਮੁੜ ਮੁੜ ਘੋੜ ਮਿੜ ਘੁੜ ਮਿੜ ਅਖੀਰ ਜਿਹੜੀ ਆ ਅਕਾਲੀ ਦਲ ਦੇ ਮੁੱਖ ਧਾਰਾ ਵਿੱਚ ਹੀ ਆਏ। ਸੋ ਮੇਰੇ ਲਈ ਸਾਰੇ ਸਤਿਕਾਰਯੋਗ ਆ। ਸੋ ਹੈਰਾਨੀ ਇਸ ਗੱਲ ਦੀ ਆ ਕਿ ਜਿਨ੍ਹਾਂ ਲੋਕਾਂ ਨੇ ਅਕਾਲੀ ਦਲ ਨੂੰ ਪਿਛਲੇ ਦਿਨਾਂ ਦੇ ਵਿੱਚ ਖਤਮ ਕਰਨ ਦੇ ਲਈ ਆਪਣੇ ਪਰਿਵਾਰ ਬਾਰੇ ਤੇ ਆਪਣੇ ਆਪ ਦੇ ਵਿੱਚ ਜਿਵੇਂ ਕੰਮ ਕੀਤੇ, ਸੋ ਬਹੁਤ ਸਾਰੇ ਆਗੂ ਨੇ, ਮੈਂ ਸਾਰਿਆਂ ਦੀ ਇਸ ਤਰ੍ਹਾਂ ਦੀ ਗੱਲ ਕਰਨ ਚੋਂ ਮੈਂ ਸੰਕੋਚ ਕਰਦਾ ਅੱਜ ਦੀ ਦਿਨ ਤਰੀਕ 'ਚ, ਪਰ ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਬਾਹਰ ਰਹਿਣ ਦੀ ਬਜਾਏ ਉਹ ਪਾਰਟੀ ਦੇ ਵਿੱਚ ਬੈਠ ਕੇ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਨ, ਕਿਉਂਕਿ ਪੰਜਾਬ।
Subscribe to One India channel and never miss an update.